ਆਹ ਡੱਬਾ ਥੱਲੇ ਰੱਖ ਦਿਆ। ਕਮਿਸ਼ਨਰੇਟ ਅੰਮ੍ਰਿਤਸਰ ਦੀ ਟੀਮ ਨੇ ਆਪਣੀ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਤੇ ਨਸ਼ਿਆਂ ਨੂੰ ਖਤਮ ਕਰਨ ਦੀ ਵਚਨਬੱਧਤਾ ਨੂੰ ਲੈ ਕੇ ਕੱਲ ਸ਼੍ਰੀ ਅਭਿਮਨਿਊ ਰਾਣਾ, ਐਸਪੀ ਸਿਟੀ 2, ਉਹਨਾਂ ਦੀ ਅਗਵਾਈ ਵਿੱਚ ਡੀਐਸਪੀ ਐਨਡੀਪੀਐਸ ਸ਼੍ਰੀ ਭੱਲਾ ਜੀ, SHO Ranjit avenue and SHO Chheharta, ਇਹਨਾਂ ਦੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ 8 ਕਿਲੋ 200 ਗ੍ਰਾਮ ਹੀਰੋਇਨ ਇੱਕ ਕੇਸ ਦੇ ਵਿੱਚ ਛੇਹਰਟੇ ਵਿੱਚ, ਜਿਸ ਵਿੱਚ ਦੋ ਵਿਅਕਤੀ ਸੰਨੀ ਵਾਸੀ ਗੁਰੂ ਕੀ ਵਡਾਲੀ ਰੋਡ ਛੇਹਰਟਾ ਤੇ ਦੂਸਰਾ ਬਚਿੱਤਰ ਸਿੰਘ ਵਾਸੀ ਘਰਿੰਡਾ, ਇਹਨਾਂ ਤੋਂ ਗ੍ਰਿਫਤਾਰ ਕਰਕੇ ਇਹਨਾਂ ਤੋਂ 8 ਕਿਲੋ 200 ਗ੍ਰਾਮ ਹੀਰੋਇਨ ਬਰਾਮਦ ਕੀਤੀ ਆ। ਇਸੇ ਤਰ੍ਹਾਂ 1 ਕਿਲੋ ਹੀਰੋਇਨ ਇੱਕ ਹੋਰ ਵਿਅਕਤੀ ਅਮਨਦੀਪ ਪਾਸੋਂ ਗ੍ਰਿਫਤਾਰ ਕੀਤੀ ਆ, ਜਿਹਦਾ ਮੁਕੱਦਮਾ ਥਾਣਾ ਰਣਜੀਤ ਐਵਨਿਊ ਵਿੱਚ ਦਰਜ ਹੋਇਆ। ਇਹ ਸਾਰੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਅਨੁਸਾਰ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਟੋਟਲ 9 ਕਿਲੋ 200 ਗ੍ਰਾਮ ਹੀਰੋਇਨ ਬਰਾਮਦ ਕੀਤੀ ਆ। ਇਹ 8 ਕਿਲੋ ਵਾਲੇ ਜਿਹੜੇ ਦੋਨੇ ਵਿਅਕਤੀ ਸੀ, ਇਹਨਾਂ ਚੋਂ ਇੱਕ ਬੰਦੇ ਦਾ ਪਿਛੋਕੜ ਆ ਜਿਹਦੇ ਤਿੰਨ ਕ੍ਰਿਮੀਨਲ ਐਨਡੀਪੀਐਸ ਦੇ ਪਰਚੇ ਸੀ ਤੇ ਉਹ ਆਪਣੇ ਕੇਸਾਂ ਵਿੱਚੋਂ ਭਗੌੜਾ ਸੀ। ਇਸੇ ਤਰ੍ਹਾਂ ਜਿਹੜਾ ਦੂਸਰਾ ਬਚਿੱਤਰ ਸਿੰਘ ਬੰਦਾ ਹੈਗਾ 8 ਕਿਲੋ ਵਾਲੀ ਰਿਕਵਰੀ ਦੇ ਵਿੱਚ ਵਾਸੀ ਘਰਿੰਡਾ, ਉਹ 2001 ਦਾ ਕਤਲ ਕੇਸ ਵਿੱਚ ਲੋੜੀਂਦਾ ਭਗੌੜਾ ਸੀ, ਪੀਓ ਸੀ। ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਬੜੀ ਮੁਸਤੈਦੀ ਨਾਲ ਇਹ ਸਾਰੀ ਰਿਕਵਰੀ ਕਰਕੇ ਨਸ਼ਿਆਂ ਦੇ ਵਿਰੁੱਧ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ ਹੈ।
ਇੰਨੀ ਵੱਡੀ ਮਾਤਰਾ ਕਿੱਥੋਂ ਲੈ ਕੇ ਆਉਂਦੇ ਸੀਗੇ, ਇੰਨੀ ਵੱਡੀ ਕਿਲੋਆਂ ਦੇ ਹਿਸਾਬ ਨਾਲ?
ਇਹ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਉਧਰੋਂ ਮੰਗਵਾਈ ਆ ਤੇ ਗਾਂਹ ਇੱਥੇ ਆਪਣੇ ਇਲਾਕਿਆਂ ਦੇ ਵਿੱਚ ਇਹ ਸਪਲਾਈ ਕਰਦੇ ਸੀ। ਇਹਨਾਂ ਤੋਂ ਇੱਕ ਕੰਡਾ ਤੇ ਕੁਝ ਹੋਰ ਜਿਹੜੇ ਇਹਨਾਂ ਤੋਂ ਹੈਗੇ ਆ, ਉਹ ਵੀ ਸਮੱਗਰੀ ਮਿਲੀ ਆ, ਜਿਹਦੇ ਨਾਲ ਇਹ ਗਾਂਹ ਵੇਚਦੇ ਸੀ।
ਸਰ, ਇੱਕ ਡਰੱਗ ਮਨੀ ਇਸ ਦੇ ਵਿੱਚ ਆ ਕਿ ਉਹ ਕਿੰਨੀ ਹੈ ਡਰੱਗ ਮਨੀ ਔਰ ਇਹ ਇਹਨਾਂ ਨੇ ਕਿੰਨੀ ਜਾਂ ਵੇਚ ਚੁੱਕੇ ਸੀ?
ਉਹ ਡਰੱਗ ਮਨੀ 95,000 ਆ ਇਹਨਾਂ ਕੋਲੇ, ਉਹ ਡਰੱਗ ਮਨੀ ਮਿਲੀ ਆ। ਉਹ ਕਿਸੇ ਤੋਂ ਪਹਿਲਾਂ ਇਹਨਾਂ ਨੇ ਮਾੜੀ ਮੋਟੀ ਹੋਰ ਦਿੱਤੀ ਹੋਣੀ ਆ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਜਿਹੜੀ ਪੁਰਾਣੀ ਸਰ ਹੈਰੋਇਨ ਹੈ, ਉਹ ਕਿੰਨੇ ਕਿੰਨੇ ਕੇਸ ਤੇ ਆ, ਕਿੰਨੀ ਕਿੰਨੀ ਮਾਤਰਾ ਦੇ ਵਿੱਚ ਸੀ? ਕਿਉਂਕਿ ਕਿਤੇ ਇਹਨਾਂ ਦਾ ਕਨੈਕਸ਼ਨ ਉਸ ਪਾਸੇ ਸੀ ਕਿ ਪਾਕਿਸਤਾਨ ਨੂੰ ਮੰਗਵਾ ਕੇ ਔਰ ਪੈਸੇ ਕਿਸ ਪਾਸੇ ਯੂਜ਼ ਕਰਦੇ ਸੀ?
ਨਹੀਂ, ਐਜ਼ ਆਫ now ਆ ਜਿਹੜੀ ਇਹਨਾਂ ਦੀ ਉਸ ਡਿਟੇਲ ਦੀ ਇਨਵੈਸਟੀਗੇਸ਼ਨ ਕਰਨੀ ਬਾਕੀ ਆ, ਪਰ ਜਿਹੜੇ ਬਾਕੀ ਦੇ ਦੂਸਰੇ ਕੇਸ ਸੀ, ਉਹਨਾਂ ਨਾਲ ਜਿਹੜੇ ਪਹਿਲਾਂ ਸਾਡੇ ਹੁੰਦੇ, ਮੇਰੇ ਹੁੰਦੇ ਰਿਕਵਰੀਆਂ ਹੋਈਆਂ, ਉਹਨਾਂ ਨਾਲ ਇਹਨਾਂ ਦਾ ਕੋਈ ਕਨੈਕਟ ਨਹੀਂ, ਇੰਡੀਪੈਂਡੈਂਟ ਇਹਨਾਂ ਦਾ ਆਪਣਾ ਕੰਮ।
ਆਲ ਆਫ ਸਡਨ ਸਰ, ਜਿਹੜੀਆਂ ਪਿੱਛੇ ਇੱਕ ਤੁਸੀਂ ਡਰਾਈਵ ਸ਼ੁਰੂ ਕੀਤੀ, ਜਿਸ ਦਾ ਤੁਸੀਂ ਚਾਰਜ ਲਿਆ ਆ, ਇੱਕ ਹੈਰੋਇਨ ਜਿਹੜੀ ਆ ਲਗਾਤਾਰ ਹੁਣ ਕੀਤੀ ਜਾ ਰਹੀ ਆ। ਇਹਨਾਂ ਦੇ ਵਿੱਚ ਸਰ ਹਮੇਸ਼ਾ ਇਹ ਹੁੰਦਾ ਕਿ ਚਲੋ ਰਿਕਵਰੀ ਦੀ ਬਾਅਦ ਵੱਡੀਆਂ ਮੱਛੀਆਂ ਉਹਨਾਂ ਵੱਲ ਕਾਰਵਾਈ ਜਿਹੜੀ ਨਹੀਂ ਹੁੰਦੀ ਹੈ, ਛੋਟੇ ਜਿਹੜੇ ਤਸਕਰ ਨੇ ਉਹ ਫੜੇ ਜਾਂਦੇ ਨੇ। ਹੁਣ ਕੀ ਪੁਲਿਸ ਦਾ ਫੋਕਸ ਕਿਸ ਪਾਸੇ ਆ? ਉਹਨਾਂ ਨੂੰ ਵੀ ਮੁੱਖ ਇੱਕ ਤੇ ਰੀਹੈਬਿਲਿਟੇਟ ਕਰਨਾ ਔਰ ਪਲੱਸ ਵੱਡੀਆਂ ਮੱਛੀਆਂ ਨੂੰ ਫੜਨਾ, ਕਿਸ ਪਾਸੇ ਤੁਹਾਡਾ ਫੋਕਸ ਹੈ?
ਸਾਡਾ ਮੇਨ ਜਿਹੜਾ ਸਾਡਾ ਫੋਕਸ ਆ ਹਮੇਸ਼ਾ ਜਿਹੜੇ ਬਿਗ ਸਮਗਲਰ ਤੇ ਆ, ਜਿਹੜੇ ਗੁਆਂਢੀ ਮੁਲਕ ਦੇ ਨਾਲ ਲਿੰਕ ਰੱਖ ਕੇ ਨਸ਼ਿਆਂ ਦੀ ਜਿਹੜੀ ਤਸਕਰੀ ਕਰਦੇ ਆ, ਸਾਡਾ ਮੇਨ ਜਿਹੜਾ ਉਹਨਾਂ ਤੇ ਹੁੰਦਾ। ਉਹ ਤੋਂ ਬਾਅਦ ਗਾਂਹ ਜਿਹੜੇ ਉਹਨਾਂ ਦੇ ਗਾਂਹ ਇੱਥੋਂ ਦੇ ਪੈਡਲਰਸ ਨੇ, ਪੈਡਲਰਸ ਨਾਲ ਵੀ ਨਹੀਂ ਕਰਦੇ, ਪਰੰਤੂ ਜਿਹੜੇ ਕੁਝ ਬੰਦੇ ਜਿਹੜੇ ਨਸ਼ਿਆਂ ਦੇ ਸ਼ਿਕਾਰ ਹੋ ਜਾਂਦੇ ਨੇ, ਉਹ ਨਸ਼ਿਆਂ ਦੇ ਸ਼ਿਕਾਰ ਦੀ ਮੁੜ ਕੇ ਪੂਰਤੀ ਕਰਨ ਦੇ ਲਈ ਉਹ ਵੀ ਗਾਂਹ ਪੈਡਲਰ ਬਣ ਜਾਂਦੇ ਨੇ, ਥੋੜ੍ਹੀ ਥੋੜ੍ਹੀ ਗਾਂਹ ਵੇਚ ਕੇ ਆਪਣਾ ਖਰਚਾ ਕੱਢਣ ਲਈ ਲੱਗ ਜਾਂਦੇ ਨੇ। ਉਹਨਾਂ ਪ੍ਰਤੀ ਅਸੀਂ ਮਤਲਬ ਲਾਸਟ ਤੇ ਜਿਹੜਾ ਵੀ ਕੋਈ ਉਹਨਾਂ ਚੋਂ ਕੋਈ ਕਿਸੇ ਤਰੀਕੇ ਨਾਲ ਆਪਦਾ ਇਲਾਜ ਕਰਕੇ ਵਾਪਸ ਮੁੱਖ ਧਾਰਾ ਚ ਆਉਣਾ ਮੰਗਦਾ, ਉਹਨੂੰ ਅਸੀਂ ਸਪੋਰਟ ਕਰਦੇ ਹਾਂ। ਉਹਦੇ ਪ੍ਰਤੀ ਸਾਡਾ ਰਵੱਈਆ ਜਿਹੜਾ ਠੀਕ ਹੁੰਦਾ, ਪਰੰਤੂ ਜਿਹੜੇ ਮੇਨ ਬੰਦੇ ਨੇ, ਜਿਹੜੇ ਬਿਗ ਫਿਸ਼ਸ ਹੈਗੇ ਨੇ ਜਾਂ ਜਿਹੜੇ ਇਹਨਾਂ ਨੂੰ ਫਾਈਨੈਂਸਿਸ ਕਰਦੇ ਨੇ, ਉਹਨਾਂ ਦੇ ਬਾਰੇ ਪੁਲਿਸ ਵੱਲੋਂ ਪੂਰੀ ਸਖਤੀ ਹੈ।
ਸਰ, ਜਿਵੇਂ ਤੁਹਾਡੀ ਵੱਡੀ ਰਿਕਵਰੀ 8 ਕਿਲੋ ਪਲੱਸ 9, 1 ਕਿਲੋ 9 ਕਿਲੋ ਹੋ ਗਈ। ਕਨਵਿਕਸ਼ਨ ਜਦੋਂ ਜਾਂਦੇ ਨੇ ਇਹ, ਜਦੋਂ ਇਹਨਾਂ ਦੇ ਸੈਂਪਲ ਚੈੱਕ ਕੀਤੇ ਜਾਂਦੇ ਨੇ, ਉਹਦਾ ਕਨਵਿਕਸ਼ਨ ਰੇਟ ਜਿਹੜਾ ਵਾ ਉਹਨੂੰ ਫੋਲੋ ਕਰਦੇ? ਕਿਉਂਕਿ ਕਿਤੇ ਨਾ ਕਿਤੇ ਬਾਅਦ ਦੇ ਵਿੱਚ ਜਾ ਕੇ ਬੰਦੇ ਜਾਂ ਤੇ ਜ਼ਮਾਨਤ ਕਰਾ ਕੇ ਫਿਰ ਸ਼ੁਰੂ ਕਰ ਦਿੰਦੇ ਨੇ ਜਾਂ ਉਹ ਕਨਵਿਕਸ਼ਨ ਨਹੀਂ ਉਹਨਾਂ ਦੀ ਹੋ ਪਾਉਂਦੀ, ਕਿਉਂਕਿ ਪੁਲਿਸ ਦਾ ਕੰਮ, ਅਸੀਂ ਇਹ ਨਹੀਂ ਕਹਿੰਦੇ, ਪੁਲਿਸ ਦਾ ਕੰਮ ਲਗਾਤਾਰ ਇੱਕ ਤਸਕਰ ਫੜਿਆ ਫਿਰ ਦੂਸਰੇ ਨੂੰ ਨਾ ਜਾਂਚ ਜਾਂਦੀ ਆ, ਉੱਥੇ ਜਾ ਕੇ ਫਿਰ ਉਹਨੂੰ ਜਿਹੜੀ ਪੱਕੀ ਸਜ਼ਾ ਮਿਲਦੀ, ਉਸ ਪਾਸੇ ਇਹਨਾਂ ਦਾ ਫੋਲੋ ਅਪ ਕਿਸ ਤਰੀਕੇ ਨਾਲ ਕੀਤਾ ਜਾਏਗਾ?
ਸਾਡੇ ਕੇਸ ਸਮੇਂ ਸਿਰ ਅਦਾਲਤ 'ਚ ਦੇ ਕੇ, ਮੁੜ ਕੇ ਗਵਾਹਾਂ ਦੇ ਨਾਲ ਉਹਨਾਂ ਦੀ ਪੈਰਵੀ ਕਰਕੇ, ਸਮੇਂ ਸਿਰ ਗਵਾਹੀਆਂ ਦੇ ਕੇ ਅਸੀਂ ਐਂਡ ਤੋਂ ਲੌਜੀਕਲ ਐਂਡ ਤੱਕ ਲੈ ਕੇ ਜਾਣ ਤੱਕ ਜਿਹੜੇ ਸਾਡੀ ਜਿਹੜੀ ਪੁਲਿਸ ਆਫੀਸਰ ਦਾ ਉਹ ਵਚਨ ਲੱਗੇ ਰਹਿੰਦੇ ਨੇ ਤੇ ਇਸ ਕੰਮ ਨੂੰ ਕਰਦੇ ਨੇ। ਤੇ ਕਨਵਿਕਸ਼ਨ ਰੇਟ ਜਿਹੜਾ ਪੰਜਾਬ ਦਾ ਹੈਗਾ, ਖਾਸ ਕਰ ਐਨਡੀਪੀਐਸ ਦਾ ਹੈਗਾ, ਬਾਕੀ ਸਾਰੇ ਸੂਬਿਆਂ ਨਾਲੋਂ ਸਭ ਤੋਂ ਵੱਧ ਹੈਗਾ।
ਸਰ, ਜਿਹੜੀ 8 ਕਿਲੋ ਫੜੀ ਹੈ ਸਰ, ਕਿਸ ਤਰ੍ਹਾਂ ਫੜੀ, ਕਿੰਨੀ ਕੁ ਪੁਰਾਣੀ ਹੈ, ਤੁਹਾਨੂੰ ਮਿਲੀ ਸੀ, ਇਹਨਾਂ ਦੀ ਕਿਹਨੂੰ ਦੇਣੀ?
ਇਹਦੀ ਡਿਟੇਲ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ ਚੱਲ ਰਹੀਆਂ ਨੇ। ਇਹਨਾਂ ਨੂੰ ਹੁਣੇ ਰੀਸੈਂਟਲੀ ਹੁਣ ਅਦਾਲਤ 'ਚ ਪੇਸ਼ ਕਰਨਾ, ਉਹ ਪੇਸ਼ ਕਰਕੇ ਡਿਟੇਲ ਦੇ ਵਿੱਚ ਸਾਰੀ ਜਿਹੜੀ ਬਰੀਕੀ ਨਾਲ ਇਨਵੈਸਟੀਗੇਸ਼ਨ ਇਹਨਾਂ ਦੇ ਰਿਮਾਂਡ ਦੌਰਾਨ ਤੇ ਕਰਾਂਗੇ।
ਸਰ, ਆਪ ਹੀ ਨਸ਼ੇ ਦੇ ਆਦੀ ਸੀ?
ਆਹ ਐਜ਼ ਆਫ now ਸਾਨੂੰ ਇਹਦੀ ਕੋਈ ਪੁਸ਼ਟੀ ਨਹੀਂ ਹੈ।
ਮੋਬਾਈਲ ਫੋਨ ਵੀ ਕੋਈ ਇਹਨਾਂ ਨੂੰ ਮਿਲੇ ਆ?
ਮੋਬਾਈਲ ਫੋਨ ਮਿਲਿਆ ਜੀ।
ਮੋਬਾਈਲ ਫੋਨ ਤੋਂ ਪਤਾ ਲੱਗ ਸਕਦਾ ਕਿ ਕਿੱਥੇ ਕਿੱਥੇ ਕੰਟੈਕਟ ਉਹਦੀ ਜਾਂਚ ਕੀਤੀ ਜਾ ਰਹੀ ਹੈ?
ਉਹ ਇਨਵੈਸਟੀਗੇਸ਼ਨ ਉਹ ਨੈਚੁਰਲ ਆ, ਜਿਹਦਾ ਵੀ ਜਿਹੜਾ ਵੀ ਕੋਈ ਅਜਿਹੇ ਤਸਕਰ ਹੁੰਦੇ ਨੇ, ਉਹਨਾਂ ਦਾ ਜਿਹੜਾ ਮੋਬਾਈਲ ਫੋਨ ਆ, ਉਹਨਾਂ ਦੇ ਕੰਟੈਕਟਸ ਆ, ਫਾਰਵਰਡ ਲਿੰਕੇਜ ਆ, ਬੈਕਵਰਡ ਲਿੰਕੇਜ ਆ, ਉਹ ਹਮੇਸ਼ਾ ਹੀ ਅਸੀਂ ਇਨਵੈਸਟੀਗੇਸ਼ਨ ਕਰਦੇ ਰਹਿੰਦੇ।
ਯਾਨੀ ਕਿ ਮੋਬਾਈਲ ਫੋਨ ਵੱਡੇ ਹੁੰਦੇ ਆ।
ਹਾਂਜੀ, ਕੁਛ ਵੀ ਹੋ ਸਕਦਾ।
ਇਹਨਾਂ ਨੇ ਸਰ ਜਿਹੜੀ ਤੁਸੀਂ ਟੋਟਲ ਹੈਰੋਇਨ ਫੜੀ ਆ, ਇਹ ਪਰਸੋਂ ਤੋਂ ਡਿਸਟਰੋਏ ਵੀ ਕੀਤੀਆਂ ਨੇ ਪੁਲਿਸ ਦੀ, ਟੋਟਲ ਕਿੰਨੀ ਸਰ ਹੁਣ ਤੱਕ ਡਿਸਟਰੋਏ ਕਰ ਚੁੱਕੇ ਹੋ ਜੀ?
ਅਸੀਂ 31, ਕਰੀਬ 31 ਕਿਲੋ ਜਿਹੜੀ ਹੈਰੋਇਨ ਆ, ਪਿਛਲੇ ਡੇਢ ਕੁ ਮਹੀਨੇ ਤੋਂ ਜਿਹੜੀ ਅਸੀਂ ਫੜੀ ਸੀ, 2 ਕੁ ਮਹੀਨਿਆਂ ਦੀ, ਉਹ 31 ਕਿਲੋ ਹੈਰੋਇਨ ਅਸੀਂ ਡਿਸਪੋਜ਼ ਕੀਤੀ ਸੀ ਮਾਨਯੋਗ ਅਦਾਲਤਾਂ ਦੇ ਹੁਕਮਾਂ ਦੇ ਨਾਲ। ਉਹ ਐਂਟੀ ਜਿਹੜਾ ਡਰੱਗ ਡਰਾਈਵ ਹੈਗੀ ਸੀ, ਇੰਟਰਨੈਸ਼ਨਲ ਡੇ ਸੀ, ਉਸ ਦਿਨ ਤੇ ਕੀਤੀ।
ਸਰ, ਜਿਹੜੀ 1 ਕਿਲੋ ਫੜੀ ਹੈ ਸਰ, ਇਹਦਾ ਪੁਰਾਣਾ ਰਿਕਾਰਡ ਕੀ ਹੈ? ਕਦੋਂ ਦਾ ਸੀਗਾ? ਕਿੰਨਾ ਵੱਡਾ ਸੀਗਾ?
ਇਹਦੇ NDPS ਦਾ ਕੋਈ ਪਰਚਾ ਨਹੀਂ ਸੀ। 2012 ਦਾ ਇਹਤੇ ਵੀ ਇੱਕ ਮਰਡਰ ਦਾ ਪਰਚਾ ਸੀ, ਉਸ ਮਰਡਰ ਦੇ ਕੇਸ 'ਤੇ ਇਨਵੋਲਵ ਸੀਗਾ ਤੇ ਹੁਣ ਇਹ ਇਸ ਕੰਮ ਦੇ ਵਿੱਚ ਲੱਗਾ ਹੈ।
ਸਰ, ਇਹ ਕਿੱਥੋਂ ਦਾ ਪਰਚਾ ਸੀ ਜੀ ਆਪਣਾ?
ਮਰਡਰ ਦਾ ਮਰਡਰ ਥਾਣੇ ਘਰਿੰਡੇ ਦਾ ਪਰਚਾ ਸੀ।
ਕਿਹੜੇ ਮਰਡਰ ਦੇ ਕਿਹੜੇ ਥਾਣੇ ਦਾ? ਸਰ, ਇਹ ਰਹਿਣਾ ਕਿੱਥੋਂ ਦਾ ਸਰ? 1 ਕਿਲੋ।
ਇਹ ਰਾਣੀਆਂ ਦੇ ਰਹਿਣ।
ਸਰ, ਇਹ ਰਾਣੀਆਂ ਦਾ ਸਰ, ਉਹਨਾਂ ਦਾ ਸਰ ਰਿਲੇਟਡ ਜਿਹੜਾ ਕੋਈ 20 ਕਿਲੋ ਫੜੀ ਪਹਿਲਾਂ, ਜਿਹੜੇ ਮਾਂ ਤਿੰਨੇ ਹੀ ਪਿਓ ਪੁੱਤ ਜਿਹੜੇ ਜੇਲ੍ਹ ਅੰਦਰ ਗਏ, ਉਹਨਾਂ ਦਾ ਹੀ ਹੈ?
ਐਜ਼ ਆਫ now ਸਾਨੂੰ ਅਜਿਹਾ ਕੋਈ ਸਟੈਬਲਿਸ਼ ਨਹੀਂ ਹੋਇਆ, ਇਨਵੈਸਟੀਗੇਸ਼ਨ ਜੇ ਕੋਈ ਹੋਇਆ, we will find out.
Sir, ਜਿਹੜੀ ਤੁਸੀਂ ਪਾਕਿਸਤਾਨ ਦੇ ਆਪਾਂ ਕਹਿੰਦੇ ਨੇ ਡਰੋਨ ਰਾਹੀਂ ਹੁੰਦੀ ਹੈ ਜੀ, ਇਹਨਾਂ ਨੇ ਜਿਹੜੇ ਤੁਸੀਂ ਵੱਖ-ਵੱਖ ਕ੍ਰਿਮੀਨਲ ਜਿਹੜੇ NDPS ਦਾ ਸਮਗਲਿੰਗ ਪਕੜਦੇ ਹੋ, ਇਹਨਾਂ ਦਾ ਕਾਮਨ ਲਿੰਕ ਜਿਹੜਾ ਉਧਰ ਦੱਸਦੇ ਨੇ ਕਿ ਕੋਈ ਕਿਤੇ ਨਾ ਕੋਈ ਸਾਰਿਆਂ ਦੇ ਕੋਈ ਕਾਮਨ ਹੁੰਦਾ ਜਾਂ ਸਾਰਿਆਂ ਦੇ ਲਿੰਕ ਅਲੱਗ-ਅਲੱਗ ਹੁੰਦੇ ਨੇ ਹਰ ਅਲੱਗ-ਅਲੱਗ ਸਮਗਲਰ ਨੂੰ ਦੇਖਦੇ?
ਉਹ ਕਿਸੇ ਇੱਕ ਦੋ ਦਾ ਕਾਮਨ ਵੀ ਹੋ ਸਕਦਾ। ਨਾਰਮਲੀ ਉਹਨਾਂ ਦੇ ਅਲੱਗ-ਅਲੱਗ ਲਿੰਕ ਵੀ ਹੈਗੇ ਨੇ, ਕੋਈ ਫਾਜ਼ਿਲਕਾ, ਕੋਈ ਫਿਰੋਜ਼ਪੁਰ, ਅਲੱਗ-ਅਲੱਗ ਆਪਣੇ ਇਲਾਕਿਆਂ 'ਚ ਜਿਵੇਂ ਜਿਵੇਂ ਵੀ ਉਹਨਾਂ ਦੇ ਹੈਗੇ ਨੇ, ਆਪਰੇਟ ਕਰਦੇ ਨੇ। ਉਹ ਕਾਮਨ ਵੀ ਹੋ ਸਕਦੇ ਨੇ, ਪਰ ਨਾਰਮਲੀ ਕਾਫੀ ਲਿੰਕ ਆ ਜਿਹੜੇ ਉੱਧਰ ਇਦਾਂ ਦੇ ਇਹ ਕੰਮ ਕਰਦੇ।
ਕਿ ਇਸ ਤਰ੍ਹਾਂ ਹੁੰਦਾ ਕਿ ਇੱਕ ਨੂੰ ਅੰਮ੍ਰਿਤਸਰ ਸੱਦ ਲਿਆ ਜੀ, ਦੂਸਰੇ ਨੂੰ ਗੁਰਦਾਸਪੁਰ ਵੀ ਸੱਦ ਸਕਦੇ ਆ, ਇਸ ਤਰ੍ਹਾਂ ਦੀ ਮੋਟੀਵ ਵੀ ਰਹਿੰਦੀ ਹੈ?
ਜੇ ਸਾਨੂੰ ਹੁਣ ਉਧਰ ਤੇ ਇੰਨੀ ਡਿਟੇਲ ਨਹੀਂ, ਪਰ ਬੇਸਿਕਲੀ ਉਧਰ ਕਾਫੀ ਬੰਦੇ ਆ ਜਿਹੜੇ ਡਿਫਰੈਂਟ ਏਰੀਆ ਦੇ ਵਿੱਚ ਉਹ ਪੈਰਲਲ ਹੀ ਆਪਣੇ ਜਿਹੜਾ ਕੰਮ ਕਰਦੇ ਨੇ।
ਸਰ, ਹੁਣ ਜ਼ਿਆਦਾਤਰ ਦੇਖਿਆ ਜਾ ਰਿਹਾ ਹੈਰੋਇਨ ਦੀ ਇਕੱਲੀ ਡਰੋਨ ਹੀ ਮਿਲਦੇ ਪਏ ਹੈ। ਕੀ ਲੱਗਦਾ ਕਿ ਜਿਹੜੇ ਹੈਰੋਇਨ ਲੈ ਕੇ ਫਰਾਰ ਹੋ ਜਾਂਦੇ ਆ, ਡਰੋਨ ਤੋਂ ਛੱਡ ਜਾਂਦੇ ਨੇ?
ਅਜਿਹਾ ਕੁਝ ਨਹੀਂ ਹੈਗਾ। ਹੀਰੋਇਨ ਆ ਜਿਹੜੀ ਅਲਟੀਮੇਟਲੀ ਜਿਹੜੀਆਂ ਰਿਕਵਰੀਆਂ ਹੁੰਦੀਆਂ ਨੇ ਪੰਜਾਬ 'ਚ, ਬਹੁਤ ਵੱਡੀਆਂ ਰਿਕਵਰੀਆਂ, ਉਹ ਡਰੋਨ ਨਾਲ ਹੀ ਹੋਈਆਂ ਰਿਕਵਰੀਆਂ ਨੇ ਨਾ। ਉਹ ਡਰੋਨ ਕਈ ਜਦੋਂ ਡਰੋਨ ਮਿਲਦਾ, ਕਈ ਵਾਰੀ ਰਿਕਵਰੀਆਂ ਜਿਹੜੀਆਂ ਪਹਿਲਾਂ ਹੋ ਗਈਆਂ ਹੁੰਦੀਆਂ ਜਾਂ ਕੋਈ ਹੋਰ ਆ, ਤੇ ਡਰੋਨ ਆ ਕਿਸੇ ਜਦੋਂ ਡ੍ਰੌਪ ਡਾਊਨ ਹੋ ਜਾਂਦਾ ਤੇ ਡਰੋਨ ਵੀ ਰਿਕਵਰ ਹੋ ਜਾਂਦਾ।
ਇੱਕ ਸਰ, ਪਿੱਛੇ ਜਿਹੇ ਪੁਲਿਸ ਦੀ ਕਾਫੀ ਬਦਲੀਆਂ ਹੋਈਆਂ ਜੀ, ਇਸ ਨੂੰ ਭਾਵੇਂ ਕਿ ਤੁਸੀਂ ਇੱਕ ਇੰਟਰਨਲ ਐਕਸਰਸਾਈਜ਼ ਕਿਹਾ ਹੈ ਜੀ, ਬਟ ਇਹ ਵੀ ਗੱਲ ਸੀ ਕਿ ਕਿਤੇ ਨਾ ਕਿਤੇ ਨੈਕਸਸ ਬਣ ਜਾਂਦਾ ਹੈ ਜੀ। ਇਹ ਤੁਹਾਨੂੰ ਕੋਈ ਗੱਲ ਇਸ ਸੰਬੰਧੀ ਸਾਹਮਣੇ ਆਈ ਜਾਂ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਕਿੰਨੀਆਂ ਬਦਲੀਆਂ ਕੀਤੀਆਂ ਜਿਹੜੀਆਂ ਜ਼ਰੂਰਤ ਲੱਗੀ ਤੁਹਾਨੂੰ ਕਿ ਹਾਂ ਇੱਕ ਸੀਟ ਤੇ ਬੈਠੇ ਸੀਗੇ, ਉਹਨਾਂ ਨੂੰ ਦੂਸਰੀ ਜਗ੍ਹਾ ਕਰਨਾ ਚਾਹੀਦਾ? ਕਿੰਨੀਆਂ ਬਦਲੀਆਂ ਕੀਤੀਆਂ?
ਪਿਛਲੇ 3 ਸਾਲ ਤੋਂ, 2 ਸਾਲ ਤੋਂ।
ਸਾਡੀਆਂ ਬਦਲੀਆਂ 'ਚ ਕੋਈ ਅਜਿਹੇ ਨੈਕਸਸ ਕਾਰਨ ਕਰਕੇ ਬਦਲੀਆਂ ਨਹੀਂ ਹੋਈਆਂ। ਇੱਕ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਗਵਰਨਮੈਂਟ ਤੋਂ, ਹੋਮ ਡਿਪਾਰਟਮੈਂਟ ਵੱਲੋਂ ਪਾਲਿਸੀ ਆ, ਉਸ ਪਾਲਿਸੀ ਅਧੀਨ ਜਿਨ੍ਹਾਂ ਨੂੰ ਓਵਰ ਟਾਈਮ ਹੋ ਗਿਆ ਸੀ, ਇੱਕੋ ਥਾਂ ਤੇ ਬੈਠਿਆਂ ਨੂੰ ਸਮਾਂ ਹੋ ਗਿਆ ਸੀ, ਉਹਨਾਂ ਦੀ ਸ਼ਿਫਟਿੰਗ ਕੀਤੀ ਆ। ਕੋਈ ਨੈਕਸਸ ਵਾਲੀ ਜੇ ਕੋਈ ਗੱਲ ਨਹੀਂ।
ਜੀ, ਉਹ ਕਹਿੰਦੇ ਕਿੰਨੀ ਇੱਕ ਸ਼ਿਫਟਿੰਗ ਕੀਤੀ ਤੁਸੀਂ, ਕਿੰਨੇ ਕੁ ਬੰਦੇ ਦੀ ਬਦਲੀ ਹੋਈ ਹੈ? ਤੇ ਲਿਸਟਾਂ ਵੀ ਆਈਆਂ ਸੀ, ਬਟ ਜੇ
ਕਮਿਸ਼ਨਰੇਟ ਦੇ ਵਿੱਚ ਕਰੀਬ 250 ਤੇ 300 ਦੇ ਦਰਮਿਆਨ ਜਿਹੜੀਆਂ ਬਦਲੀਆਂ।
ਸਰ, ਕੱਲ੍ਹ ਜਿਹੜੀ 3 ਕਰੋੜ ਦੀ ਲੁੱਟ ਹੋਈ ਹੈ, ਉਹਦੇ ਵਿੱਚ ਕੋਈ ਸਰ ਅਪਡੇਟ ਆਈ?
ਉਹ 'ਚ ਅਸੀਂ ਵਰਕਆਊਟ ਕਰ ਰਹੇ ਹਾਂ, ਵੀ ਹੋਪ ਅਸੀਂ ਜਲਦੀ ਉਹ 'ਚ ਕਾਮਯਾਬ ਹੋਵਾਂਗੇ।
ਜਿਹੜੀ ਇਹ ਸਰ ਮੈਂ ਬਦਲੀ ਵਾਲੇ ਸਵਾਲ ਤੇ ਤੁਹਾਨੂੰ ਕਿ ਜਿਵੇਂ ਇਹ ਨਹੀਂ ਕਿਹਾ ਕਿ ਕੋਈ ਸਹਿਮਤ ਨਹੀਂ ਹੁੰਦਾ ਜਾਂ ਤੁਹਾਡੇ ਕੋਲ ਕੋਈ ਪਰਸਨਲ ਤੌਰ ਤੇ ਆਇਆ ਹੋਵੇ ਕਿ ਸਰ ਨਹੀਂ, ਮੈਂ ਮਤਲਬ ਮੇਰੇ ਘਰ ਤੋਂ ਆ, ਜਾਂ ਕੋਈ ਕਈ ਜਗ੍ਹਾ ਤੋਂ ਅਜਿਹੀ ਖਬਰਾਂ ਸੀ ਕਿ ਕਿਸੇ ਨੇ ਕਿਹਾ ਕਿ ਮੈਂ ਸਰਵਿਸ ਕੇ ਨਹੀਂ ਰਹਿਣਾ ਚਾਹੁੰਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ?
ਅਜਿਹੀ ਕੋਈ ਗੱਲ ਨਹੀਂ। ਜੇ ਕਿਸੇ ਦੀ ਕੋਈ ਮੈਡੀਕਲ, ਕੋਈ ਫੈਮਿਲੀ, ਕੋਈ ਹੋਰ ਕੋਈ ਉਨੀ ਕੀ ਕੋਈ ਸਮੱਸਿਆ ਹੁੰਦੀ ਆ, ਪਹਿਲਾਂ ਤਾਂ ਅਸੀਂ ਆਪ ਹੀ ਦੇਖ ਕੇ ਕੰਸੀਡਰ ਕਰਦੇ ਹਾਂ। ਜੇ ਫੇਰ ਵੀ ਕੋਈ ਹੁੰਦੀ ਆ, ਕੋਈ ਰਿਟਾਇਰਮੈਂਟ ਦੇ ਨੇੜੇ ਹੁੰਦਾ, 55 ਸਾਲ ਤੋਂ ਬਾਅਦ ਅਸੀਂ ਬਦਲੀ ਕਰਦੇ ਨਹੀਂ। ਤੇ ਉਹਨਾਂ ਦੀ ਜਿੱਦਾਂ ਦੀ ਕੋਈ ਸਮੱਸਿਆ ਜੇ ਕੋਈ ਸਾਡੇ ਨੋਟਿਸ 'ਚ ਆਉਂਦੀ ਆ, ਸਾਡਾ ਉਹ ਸਾਡਾ ਪਰਿਵਾਰ ਆ, ਅਸੀਂ ਉਹਨਾਂ ਤੋਂ ਕੰਮ ਵੀ ਲੈਣਾ, ਉਹਨਾਂ ਦਾ ਅਸੀਂ ਵੈਲਫੇਅਰ ਵੀ ਕਰਨਾ, ਉਹਨਾਂ ਦੀ ਸਹੂਲਤ ਵੀ ਦੇਖਣੀ ਆ। ਜੇ ਕੋਈ ਉੱਦਾਂ ਦੀ ਹੁੰਦੀ ਆ, ਅਸੀਂ ਉਹਨੂੰ ਕੰਸੀਡਰ ਕਰਕੇ ਉਹਨੂੰ ਠੀਕ ਕਰਦੇ ਹਾਂ।
ਸਰ, ਅੱਜ ਜਿਹੜੇ ਤਸਕਰ ਫੜੇ ਗਏ ਉਹਨਾਂ ਦੀ ਉਮਰ ਕਿੰਨੀ ਕਿੰਨੀ ਹੈ?
ਇਹ 30 30 35 30 35 ਸਾਲ ਤੱਕ ਦੀ ਉਮਰ ਹੈ।
ਕੰਮ ਕੁੰਮ ਕਰਦੇ ਨੇ ਜਾਂ ਨਸ਼ੇ ਦਾ ਕੰਮ ਕਰਦੇ ਨੇ?
ਇਹ ਨਾਰਮਲੀ ਮਤਲਬ ਵਿਹਲੜੀ ਆ। ਹੁਣ ਕਤਲ ਦੇ ਵਿੱਚੋਂ ਭਗੌੜਾ ਪੀਓ ਹੋਣਾ, ਉਹਨੇ ਕਿੱਥੇ ਟੇਕੇ ਕਿਤੇ ਕੰਮ ਤਾਂ ਕਰਨਾ ਨਹੀਂ ਹੁੰਦਾ। ਇਹਨਾਂ ਦੇ ਇਹੀ ਕੰਮ ਨੇ ਜਿਹੜੇ ਕਿ ਇਦਾਂ ਦੇ ਜਿਹੜੇ ਤਸਕਰੀ ਜਾਂ ਇਦਾਂ ਦੇ ਨਜਾਇਜ਼।
ਠੀਕ ਹੈ, ਗੁੱਟੀ ਕੇਸ ਤੋਂ ਅੱਗੇ ਵਧੇ ਜਾਂ ਗੁਪਤ ਸੂਚਨਾ ਦੇ ਆਧਾਰ ਤੇ ਲੁਧਿਆਣਾ ਜੀ ਦੇ ਪਹਿਲਾਂ ਵੀ ਇੱਥੇ ਰਹੇ ਨੇ, ਉਸ ਤਰ੍ਹਾਂ ਦਾ ਨੈਟਵਰਕ ਸੀ ਜਾਂ ਛੋਟੇ ਤੋਂ ਉੱਪਰ ਗਏ ਜਾਂ ਕੋਈ?
ਇਹ ਇਨਫੋਰਮੇਸ਼ਨ ਬੇਸਡ ਸੀ।
ਸਰ, ਇਹਨਾਂ ਪ੍ਰਾਪਰਟੀ ਵਗੈਰਾ ਘਰ ਬਾਰ ਕਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਨੇ?
ਉਹ ਠੀਕ ਨੇ, ਕੋਈ ਬਹੁਤੇ ਐਡੇ ਨਹੀਂ ਹੈਗੇ, ਪਰ ਇਹਨਾਂ ਦੀ ਜੇ ਅਸੀਂ ਵਰਕਆਊਟ ਕਰਦੇ ਆ, ਇਹਨਾਂ ਦੀ ਕੋਈ ਵੀ ਪ੍ਰਾਪਰਟੀ ਆ, ਜੇ ਕੋਈ ਇਹਨਾਂ ਨੇ ਨਸ਼ਿਆਂ ਤੋਂ ਜਾਂ ਕੋਈ ਪ੍ਰਾਪਰਟੀ ਬਣਾਈ ਹੋਵੇਗੀ, ਡਰੱਗ ਮਨੀ ਨਾਲ ਪ੍ਰਾਪਰਟੀ ਬਣਾਈ ਹੋਵੇਗੀ, ਉਹਨੂੰ ਅਸੀਂ ਸੈਪਰੇਟ ਕੇਸ ਕਰਕੇ ਉਹਨੂੰ ਜ਼ਬਤ ਕਰਾਉਣ ਲਈ ਅਸੀਂ ਆਪਣਾ ਜਿਹੜਾ ਕੇਸ
ਸਰ, ਹੈਗੀ ਜਾਣਕਾਰੀ ਤੁਸੀਂ ਸ਼ੇਅਰ ਕਰ ਦਿਓ ਕਿ ਕਿੰਨੇ ਕੇਸ ਨੇ ਜਿਨ੍ਹਾਂ ਨੂੰ ਤੁਸੀਂ ਪ੍ਰਾਪਰਟੀ ਫਰੀਜ਼ ਕਿੰਨਾ ਦੀ ਕਰਦੇ ਹੋ ਜਾਂ ਜਾਂ ਕੀਤੀ ਹੈ, ਜਿਹਨਾਂ ਦੀ ਕੋਈ ਜਾਣਕਾਰੀ ਦੇ ਸਕੋ ਜਾਂ ਅੰਡਰ ਪ੍ਰੋਸੈਸ ਨੇ?
ਕੀਤੀ ਹੈ?
ਉਹ ਕੁਝ ਅੰਡਰ ਪ੍ਰੋਸੈਸ ਨੇ, ਕੁਝ ਅਸੀਂ ਪ੍ਰਾਪਰਟੀ ਆਇਡੈਂਟੀਫਾਈ ਕਰ ਰਹੇ ਆ ਤੇ ਰੈਵਨਿਊ ਅਥਾਰਟੀਜ਼ ਨੂੰ ਵੀ ਹਦਾਇਤ ਹੋਈ ਹੈ ਵੀ ਜਿਹੜੀ ਕੋਈ ਪੁਲਿਸ ਆ, ਕੋਈ ਡਿਮਾਂਡ ਰਿਕੁਆਇਰਮੈਂਟ ਹੁੰਦੀ ਆ ਪ੍ਰਾਪਰਟੀ ਆਇਡੈਂਟੀਫਾਈ ਕਰਨ ਲਈ, ਉਹਨਾਂ ਨੂੰ ਟਾਈਮਲੀ ਰਿਕਾਰਡ ਦੇਵੇ। ਥੋੜਾ ਲੰਬਾ ਪ੍ਰੋਸੈਸ ਹੁੰਦਾ ਉਹਦਾ ਕੇਸ ਤਿਆਰ ਕਰਨਾ, ਪ੍ਰਾਪਰਟੀ ਦੀ ਆਥੈਂਟਿਸਿਟੀ ਐਸਟੈਬਲਿਸ਼ ਕਰਨਾ।
ਸਰ, ਪਿੱਛੇ ਜਿਹੜਾ ਸਕੂਲ ਸਾਹਿਬ ਆਏ ਸੀ, ਕਾਫੀ ਤੁਸੀਂ ਉੱਥੇ ਵਰਕਆਊਟ ਕੀਤਾ, ਸਰ ਉਹਨਾਂ ਨਾਲ ਲੱਗਦਾ ਵੀ ਫਰਕ ਪਿਆ ਜਿਸ ਤਰ੍ਹਾਂ ਆਪਾਂ ਕਹਿ ਲਈਏ ਪੂਰਾ ਏਰੀਆ ਜਦੋਂ ਸਰਚ ਕੀਤੀ।
ਜਾਂ ਫਿਰ ਆਪਾਂ
ਦੇਖੋ, ਜਦੋਂ ਵੀ ਅਸੀਂ ਕੋਈ ਅਜਿਹੇ ਆਪਰੇਸ਼ਨ ਕਰਦੇ ਆ, ਉਹਨਾਂ ਦਾ ਡੈਫੀਨੇਟਲੀ ਦੋ ਤਰ੍ਹਾਂ ਦੇ ਇੰਪੈਕਟ ਹੁੰਦੇ ਨੇ। ਇੱਕ ਤਾਂ ਡੈਟਰੈਂਸ ਹੁੰਦੀ ਆ, ਡਰ ਹੁੰਦਾ, ਜਿਹੜੇ ਪਹਿਲਾਂ ਕ੍ਰਾਈਮ 'ਚ ਲੱਗੇ ਨੇ ਉਹਨਾਂ ਲਈ ਡਰ ਪੈਦਾ ਹੁੰਦਾ। ਦੂਸਰਾ ਇੱਕ ਅਵੇਅਰਨੈਸ ਹੁੰਦੀ ਆ, ਜਿਹੜੇ ਕੋਈ ਬੰਦੇ ਬਾਰਡਰ ਲਾਈਨ ਤੇ ਹੁੰਦੇ ਨੇ, ਉਹ ਉਸ ਵਜ੍ਹਾ ਕਰਕੇ ਇਸ ਕੰਮ ਤੋਂ ਵੀ ਇਹ ਕੰਮ ਆ ਜਿਹੜਾ ਗਲਤ ਹੈਗਾ, ਇੱਕ ਤਰ੍ਹਾਂ ਦੀ ਉਹਦੀ ਅਵੇਅਰਨੈਸ ਕੰਬਾਈਨ ਹੋ ਜਾਂਦੀ ਆ, ਉਹ ਉਸ ਤੋਂ ਗੁਰੇਜ਼ ਕਰਦੇ ਨੇ ਜਿਹੜੇ ਬਾਰਡਰ ਲਾਈਨ ਤੇ ਹੁੰਦੇ ਨੇ। ਪਲੱਸ ਜਿਹੜੇ ਕੋਈ ਨਵੇਂ ਬੱਚੇ ਨੇ, ਨਵੇਂ ਯੰਗ ਹੋਰ ਪਨੀਰੀ ਆ, ਉਹਨਾਂ ਨੂੰ ਪਤਾ ਹੁੰਦਾ ਵੀ ਇਹ ਜਿਹੜੇ ਤਸਕਰਾਂ ਦਾ, ਜਿਹੜਾ ਇਦਾਂ ਦਾ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਉਹਨਾਂ ਦੇ ਇਹ ਹਾਲਾਤ ਹੁੰਦੇ ਨੇ। ਉਹ ਡੈਫੀਨੇਟਲੀ ਉਹਨਾਂ ਲਈ ਵੀ ਇੱਕ ਤਰ੍ਹਾਂ ਦੀ ਵਾਰਨਿੰਗ ਆ, ਉਹ ਆਪਦੇ ਆਪ ਨੂੰ ਸੁਚੇਤ ਰਹਿੰਦੇ ਨੇ। ਪੇਰੈਂਟਸ ਆ, ਸਮਾਜ ਆ, ਉਹਨਾਂ ਨੂੰ ਵੀ ਪਤਾ ਲੱਗਦਾ, ਉਹ ਵੀ ਇੱਕ ਤਰ੍ਹਾਂ ਦੀ ਅਵੇਅਰਨੈਸ ਕੈਂਪੇਨ ਦਾ ਵੀ ਕੰਮ ਕਰਦੇ ਨੇ, ਡੈਟਰੈਂਸ ਵੀ ਹੁੰਦੀ ਆ ਤੇ ਜਿਹੜੇ ਮੌਕੇ ਤੇ ਅਸੀਂ ਪੁਆਇੰਟ ਆਫ ਸੇਲ ਤੋਂ ਰਿਕਵਰੀਆਂ ਕਰ ਲੈਂਦੇ ਆ, ਉਹ ਸਾਡੇ ਲਈ ਇੱਕ ਤਰ੍ਹਾਂ ਦਾ ਮੌਕੇ ਦੀ ਪ੍ਰਾਪਤੀ ਵੀ।
ਇਹਦੇ ਵਿੱਚ ਇਹਦਾ ਐਡ ਸੀਗਾ ਕਿ ਲੋਕ ਤੁਹਾਡੇ ਨਾਲ ਸੰਪਰਕ ਕਰਦੇ ਨੇ ਕਿ ਹਾਂ, ਸਾਡੇ ਏਰੀਏ ਬੰਦਾ ਨਸ਼ਾ ਵੇਚਦਾ, ਲੋਕਾਂ 'ਚ ਵਿਸ਼ਵਾਸ ਬਣਿਆ ਤੁਹਾਡੀ ਡਰਾਈਵ ਦਾ ਕਿ ਹਾਂ ਕੋਈ ਸੰਪਰਕ ਤੁਹਾਡਾ ਸੰਪਰਕ ਤੁਹਾਡੇ ਆਫੀਸਰ ਸਾਹਿਬਾਨ ਦੇ ਨਾਲ?
ਹਾਂਜੀ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਰਿਸਪੌਂਸ ਆ, ਬਹੁਤ ਵਧੀਆ ਸਾਡਾ ਉਹਨਾਂ ਦੇ ਨਾਲ ਤਾਲਮੇਲ ਹੈਗਾ। ਇਸ ਤਾਲਮੇਲ ਦੇ ਸਿੱਟੇ ਵਜੋਂ ਹੀ 10 ਤਰੀਕ ਤੋਂ ਲੈ ਕੇ 27 ਤਰੀਕ ਤੱਕ ਅਸੀਂ 51 ਕੇਸ ਰਜਿਸਟਰ ਕੀਤੇ ਨੇ, ਜਿਨ੍ਹਾਂ ਦੇ 56 76 ਜਿਹੜੇ ਬੰਦੇ, 76 ਬੰਦੇ ਅਰੈਸਟ ਹੋਏ ਨੇ ਜਿਹੜੇ ਕਿ ਡਰੱਗਸ ਦਾ ਕੰਮ ਕਰਦੇ ਨੇ। ਤੇ ਹੁਣ ਤੱਕ ਇਹ 9 ਕਿਲੋ ਆ, 5 ਕਿਲੋ ਹੋਰ, ਸਾਡੀ ਕਰੀਬ ਕਰੀਬ 17 ਦਿਨਾਂ ਦੇ ਵਿੱਚ ਸਾਡੀ 14 ਕਿਲੋ ਜਿਹੜੀ ਰਿਕਵਰੀ ਹੋ ਗਈ ਆ, ਮੋਰ ਦੈਨ ਮਤਲਬ 0.75 kg ਪਰ ਡੇ ਦੀ ਰਿਕਵਰੀ ਆ। ਇਹਦਾ ਇਹੀ ਕਾਰਨ ਹੈ, ਸਾਨੂੰ ਲੋਕਾਂ ਦਾ ਨਾਲ ਸਹਿਯੋਗ ਪ੍ਰਾਪਤ ਆ, ਲੋਕ ਇਨਫੋਰਮੇਸ਼ਨ ਦਿੰਦੇ ਨੇ, ਅਸੀਂ ਉਹਨਾਂ ਦੀ ਇਨਫੋਰਮੇਸ਼ਨ ਤੇ ਐਕਟ ਅਪੌਨ ਕਰਦੇ ਆ। ਇਹ ਸਾਰਾ ਤਾਲਮੇਲ ਦੇ ਨਾਲ ਹੀ ਹੁੰਦਾ ਜਿਹੜਾ ਕੰਮ ਹੋ ਰਿਹਾ।
ਸਰ, ਇੱਕ ਗੱਲ ਹੋਰ ਧਿਆਨ ਦੇਣਾ ਚਾਹੁੰਦੇ ਹਾਂ, ਅੰਮ੍ਰਿਤਸਰ ਵਿੱਚ ਕਈ ਏਰੀਆ ਵਿੱਚ ਸੀਸੀਟੀਵੀ ਹੈ ਜਿਹੜੇ ਇੱਦਾਂ ਦੇ ਇੰਸਟਾਲ ਨਹੀਂ ਹੋਏ, ਪਰ ਉੱਥੇ ਸੀਸੀਟੀਵੀ ਲੱਗ ਚੁੱਕੇ ਨੇ, ਵਰਕ ਨਹੀਂ ਕਰਦੇ, ਤਾਂ ਉਹਨਾਂ ਦੀ ਕਦੋਂ ਤੱਕ ਵਰਕ ਹੋ ਜਾਏਗੀ?
ਉਹ ਅਸੀਂ ਡਾਟਾ ਲੈ ਲੈਂਦੇ ਹਾਂ, ਚੈੱਕ ਕਰ ਲੈਂਦੇ ਹਾਂ, ਜਿਹੜੇ ਕੋਈ ਇਦਾਂ ਦੇ ਹੋਣਗੇ, ਨਾਨ ਵਰਕਿੰਗ ਹੋਣਗੇ ਸੀਸੀਟੀਵੀ, ਅਸੀਂ ਉਹਨਾਂ ਨੂੰ ਚਲਾਉਣ ਲਈ ਸੰਪਰਕ ਕਰ ਲਾਂਗੇ ਅਥਾਰਟੀ ਨਾਲ।
ਮੈਂ ਇਲੀਗਲ ਵੈਪਨ ਵਾਲੇ ਪਾਸੇ ਵੀ ਕੋਈ ਡਰਾਈਵ ਤੁਹਾਡੀ ਚੱਲ ਰਹੀ ਹੋਵੇ ਜਾਂ ਜਿਸ ਤਰ੍ਹਾਂ ਫਾਇਰਿੰਗ ਦੇ ਇਨਸੀਡੈਂਟ ਪਿੱਛੇ ਜਿਹੇ ਚਲੋ ਟ੍ਰੇਸ ਤੇ ਹੋ ਗਏ ਸੀਗੇ, ਬਟ ਆਮ ਲੋਕ ਲਈ ਫਿਰਦੇ ਨੇ, ਇਸ ਪਾਸੇ ਵੀ ਕਿਉਂਕਿ ਇਲੈਕਸ਼ਨ ਦੇ ਵਿੱਚ ਕਾਫੀ ਸਖਤੀ ਕੀਤੀ ਸੀਗੀ, ਇਲੈਕਸ਼ਨ ਤੋਂ ਬਾਅਦ ਆ ਵੀ ਕੋਈ ਡਰਾਈਵ ਚੱਲ ਰਹੀ ਇਸ ਤਰ੍ਹਾਂ?
ਕਿੰਨੇ ਲੀਗਲ ਹੈ, ਕਿੰਨੇ ਅਨਲੀਗਲ ਹੈ, ਅਨਲੀਗਲ ਦਾ ਤਾਂ ਪਤਾ ਨਹੀਂ ਲੱਗਦਾ।
ਹਾਂ।
ਸਾਡੀ ਹਮੇਸ਼ਾ ਹੀ ਕੰਟੀਨਿਊਸ ਵਾਚ ਰਹਿੰਦੀ ਆ। ਅਸੀਂ ਹਰ ਚੀਜ਼ ਨੂੰ ਡਰਾਈਵ ਨਹੀਂ, ਜਦੋਂ ਵੀ ਜਿੱਥੋਂ ਵੀ ਕਿਸ ਤਰ੍ਹਾਂ ਦੀ ਕੋਈ ਨੋਟਿਸ ਆਉਂਦੀ ਆ, ਕੋਈ ਕ੍ਰਾਈਮ ਕਿਸੇ ਕਿਸਮ ਦਾ ਕਮਿਟ ਹੁੰਦਾ ਜਾਂ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਆ, ਸਾਡੀ ਜਿਹੜੀ ਵੈਪਨਸ ਦੇ ਆ, ਜਿਹੜੇ ਭਾਵੇਂ ਇਲੀਗਲ ਵੈਪਨਸ ਨੇ ਜਾਂ ਕੋਈ ਮਿਸਯੂਜ਼ ਆਫ ਵੈਪਨਸ ਆ, ਸਾਡੀ ਹਮੇਸ਼ਾ ਹੀ ਉਹਤੇ ਨਜ਼ਰਸਾਨੀ ਰਹਿੰਦੀ ਆ।
ਸਰ, ਜਿੱਦਾਂ ਯੂਪੀ ਦੇ ਵੈਪਨ ਆ, ਉਹਨਾਂ ਦੇ ਨਾਲ ਹਜੇ ਵੀ ਇੰਸਟਾਗ੍ਰਾਮ ਤੇ ਕਈ ਫੋਟੋਆਂ ਵਾਇਰਲ ਹੋ ਗਈਆਂ, ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ?
ਜੋ ਵੀ ਸਾਡੇ ਕੋਲੇ ਹੁੰਦਾਗਾ, ਜੋ ਸਾਡੇ ਕੋਲੇ ਇਨਫੋਰਮੇਸ਼ਨ ਆਉਂਦੀ ਆ, ਉਹਨੂੰ ਅਸੀਂ ਵੈਰੀਫਾਈ ਕਰਦੇ ਆ। ਕਈ ਇੰਸਟਾਗ੍ਰਾਮ ਤੇ ਨਾਰਮਲੀ ਪੁਰਾਣੀਆਂ 2 2 3 3 4 4 ਸਾਲ ਪੁਰਾਣੀਆਂ ਫੋਟੋਆਂ ਭੇਜ ਦਿੰਦੇ ਨੇ, ਉਹ ਦੁਬਾਰਾ ਵਾਇਰਲ ਕਰ ਦਿੰਦੇ ਨੇ। ਉਹਨਾਂ ਦਾ ਨਹੀਂ, ਜਦੋਂ ਤੋਂ ਕਰੀਬ ਸਾਲ ਡੇਢ ਸਾਲ ਤੋਂ ਜਿਹੜੀ ਵੀ ਕੋਈ ਜਾਂ ਫਰੈਸ਼ ਹੁੰਦੀ ਆ, ਉਹ ਤੇ ਅਸੀਂ ਡੈਫੀਨੇਟਲੀ ਵਰਕ ਕਰਦੇ ਹਾਂ।
ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਜਿਹੜੀ ਤੁਹਾਡੀ ਡਰਾਈਵ ਚੱਲ ਰਹੀ ਆ, ਕੋਈ ਆਪ ਵੀ ਤੁਸੀਂ ਕਹਿਣਾ ਚਾਹੋ ਕਿ ਤੁਹਾਡੇ ਨਾਲ ਸੰਪਰਕ ਕਰਨ ਜਾਂ ਕਿਉਂਕਿ ਇਸ ਦੇ ਵਿੱਚ ਲੋਕ ਕੋਈ ਟਿੱਪਣੀ ਕੋਈ ਲੋਕਾਂ ਨੂੰ ਕਹਿਣਾ ਚਾਹੋ?
ਬਿਲਕੁਲ ਠੀਕ ਆ।
ਜਿਹੜਾ ਵੀ ਕੰਮ ਹੈ, ਉਹਨੂੰ ਨੇਪਰੇ ਚਾੜ੍ਹਨ ਲਈ ਸਮਾਜ ਦਾ ਸਹਿਯੋਗ ਬਹੁਤ ਜ਼ਰੂਰੀ ਆ। ਜਿੰਨਾ ਚਿਰ ਸਮਾਜ ਦੀ ਚੇਤਨਤਾ ਪੈਦਾ ਨਹੀਂ ਹੁੰਦੀ ਵੀ ਇਹ ਸਾਡੇ ਲਈ ਇੱਕ ਸਮਾਜ ਦੇ ਲਈ ਨੁਕਸਾਨਦਾਇਕ ਚੀਜ਼ ਆ, ਸਾਡੇ ਪਰਿਵਾਰਾਂ ਲਈ, ਸਾਡੇ ਬੱਚਿਆਂ ਲਈ, ਸਾਡੇ ਸੂਬੇ ਲਈ, ਸਾਡੇ ਸ਼ਹਿਰ ਲਈ ਇਹ ਗਲਤ ਚੀਜ਼ ਆ, ਜਿੰਨਾ ਚਿਰ ਸਮਾਜ ਇਹਨਾਂ ਚੀਜ਼ਾਂ ਦੇ ਵਿਰੁੱਧ ਖੜਾ ਹੋ ਕੇ ਐਡਮਿਨਿਸਟ੍ਰੇਸ਼ਨ ਦੇ ਨਾਲ ਸਾਥ ਦੇ ਕੇ ਕੰਮ ਨਹੀਂ ਕਰਦਾ, ਕੱਲਾ ਐਡਮਿਨਿਸਟ੍ਰੇਸ਼ਨ ਵੱਲੋਂ ਅਜਿਹਾ ਜਿਹੜਾ ਕੱਲਾ ਕੰਮ ਕਰ ਸਕਣਾ ਪੋਸੀਬਲ ਨਹੀਂ ਹੁੰਦਾ। ਅਸੀਂ ਇਹੀ ਅਪੀਲ ਕਰਦੇ ਹਾਂ ਸਮਾਜ ਵਾਸੀਆਂ ਨੂੰ ਵੀ ਜਿੱਥੇ ਵੀ ਕੋਈ ਅਜਿਹੇ ਨਸ਼ੇ ਤਸਕਰ ਨੇ, ਜਿਹੜੇ ਕੋਈ ਅਜਿਹੇ ਕੰਮ ਕਰਦੇ ਨੇ, ਉਹਨਾਂ ਦੀ ਕੋਈ ਵੀ ਸੂਚਨਾ ਜੇ ਸਾਨੂੰ ਦੇਵੋਗੇ, ਅਸੀਂ ਉਹਨਾਂ ਨੂੰ ਡੈਫੀਨਿਟਲੀ ਜਿਹੜੇ ਇਮੀਡੀਏਟਲੀ ਉਹਨਾਂ ਤੇ ਐਕਟ ਅਪੌਨ ਕਰਕੇ ਉਹਨਾਂ ਤੇ ਕਾਰਵਾਈ ਕਰਾਂਗੇ। Thank you.